ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ, ਕਿਵੇਂ ਹੋ, ਠੀਕ ਠਾਕ ਹੋ? ਦੋਸਤੋ ਯਾਰ, ਇੱਕ ਮੈਂ ਗੱਲ ਦੱਸਣੀ ਸੀ ਕਿ ਇੱਕ ਮੈਂ ਫੇਸਬੁੱਕ ਉੱਤੇ ਕੱਲ੍ਹ ਪਰਸੋਂ ਵੇਖਿਆ ਕਿ ਇੱਕ ਨਵਾਂ ਹੀ ਭੂੰਡ ਜਿਹਾ ਉੱਠਿਆ ਆ। ਉਹ ਚੱਕ ਕੇ ਸਿੱਧੀਆਂ ਗਾਲਾਂ ਹੀ ਕੱਢੀ ਜਾਂਦਾ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ, ਹਨਾ। ਉਹਨੂੰ ਪਤਾ ਨਾ ਉਹਨੂੰ ਕਿਸੇ ਚੀਜ਼ ਦਾ ਪਤਾ ਆ, ਨਾ ਉਹਨੂੰ ਕਿਸੇ ਇਤਿਹਾਸ ਦਾ ਪਤਾ ਆ, ਨਾ ਉਹਨੂੰ ਕੁਛ ਪਤਾ ਆ। ਉਹ ਪਤਾ ਨਹੀਂ ਖਰੇ ਨਵਾਂ ਕੋਈ ਇਹਨਾਂ ਦਾ ਮੁਖੀ ਬਣਨਾ ਚਾਹੁੰਦਾ ਆ। ਔਰ ਉਹ ਗੱਲ ਵੀ ਇੱਦਾਂ ਕਰਦਾ, ਕੌੜੀ ਜਿਹੀ ਗੱਲ ਕਰਦਾ, ਘੁਮਾ ਕੇ, ਡਾਇਰੈਕਟ ਨਹੀਂ ਕਿਸੇ ਨੂੰ ਟਾਰਗੇਟ ਕਰਦਾ, ਬਟ ਘੁਮਾ ਕੇ ਕਰਦਾ ਆ। ਸਮਝ ਤਾਂ ਲੱਗਦੀ ਹੈ ਨਾ ਵੀ ਸਾਡਾ ਵੈਰ ਜਾਂ ਸਾਡੀ ਗੱਲਬਾਤ ਕੌਣ ਨਹੀਂ ਸੁਣਦਾ ਜਾਂ ਸਾਡੇ ਖਿਲਾਫ ਕੌਣ ਬੋਲਦਾ ਆ, ਇਹ ਅਸੀਂ ਤਾਂ ਸਮਝ ਸਕਦੇ ਹਾਂ ਨਾ। ਪਰ ਮੈਂ ਉਹਨੂੰ ਆਪਣੇ ਇਸ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਆ ਕਿ ਜੇ ਕੋਈ ਤੇਰੇ ਮਨ ਦੇ ਵਿੱਚ ਸਾਡੇ ਪ੍ਰਤੀ ਜਾਂ ਸਾਡੇ ਇਤਿਹਾਸ ਪ੍ਰਤੀ ਕੋਈ ਤੇਰੇ ਮਨ 'ਚ ਸ਼ੰਕਾ ਆ, ਤੇ ਜਿੱਥੇ ਮਰਜ਼ੀ ਟੱਕਰ ਲਈਂ ਵੀਰਾ, ਜਿੱਥੇ ਮਰਜ਼ੀ ਟਾਈਮ ਰੱਖ ਲਈਂ, ਡਿਬੇਟ ਕਰ ਲਈਂ, ਜਿੱਦਾਂ ਕਰਨਾ ਕਰ ਲਈਂ, ਜਿੱਦਾਂ ਤੇਰਾ ਮਨ ਹੋਇਆ ਤੂੰ ਉੱਦਾਂ ਕਰ ਲਈਂ। ਪਰ ਇੱਦਾਂ ਦੀਆਂ ਗੱਲਾਂ ਨਾ ਕਰ ਕਿ ਸਮਾਜ ਵਿੱਚ ਇੱਕ ਦੂਜੇ ਨੂੰ ਆਪਾਂ ਮੰਦਾ ਚੰਗਾ ਬੋਲੀਏ ਜਾਂ ਕੋਈ ਗਲਤ ਤਰੀਕੇ ਨਾਲ ਇੱਕ ਦੂਜੇ ਵੱਲ ਦੇਖੀਏ ਜਾਂ ਤੱਕੀਏ। ਸੋ ਅਸੀਂ ਨਹੀਂ ਚਾਹੁੰਦੇ, ਅਸੀਂ ਸ਼ਾਂਤੀ ਚਾਹੁੰਦੇ ਹਾਂ। ਅਸੀਂ ਹਮੇਸ਼ਾ ਹੀ ਚਾਹਿਆ ਕਿ ਸਾਰੇ ਸੁਖੀ ਤੇ ਸੁੱਖ ਸ਼ਾਂਤੀ ਨਾਲ ਰਹਿਣ। ਅਸੀਂ ਹਰੇਕ ਨੂੰ, ਆਪਣੇ ਸਮਾਜ ਨੂੰ ਵੀ ਤੇ ਬਾਕੀ ਲੋਕਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਸੁੱਖ ਸ਼ਾਂਤੀ ਨਾਲ ਰਹੋ, ਏਕੇ ਨਾਲ ਰਹੋ, ਥਬਾਕ ਪਿਆਰ ਨਾਲ ਰਹੋ। ਪਰ ਵਿੱਚ ਕੁਝ ਕੁ ਇੱਦਾਂ ਦੀਆਂ ਕਾਂ ਘਿਆਰੀਆਂ ਜਿਹੀਆਂ ਉੱਡ ਪੈ ਉੱਗ ਪੈਂਦੀਆਂ ਨੇ ਕਿ ਜਿਹੜੀਆਂ ਉੱਠ ਕੇ ਆਪਦੇ ਨੰਬਰ ਬਣਾਉਣ ਵਾਸਤੇ ਜਾਂ ਆਪਦੇ ਵਿਊ ਲੈਣ ਵਾਸਤੇ ਦੂਜਿਆਂ ਨੂੰ ਮੰਦਾ ਚੰਗਾ ਬੋਲਦੀਆਂ ਨੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਜ਼ਰੂਰ ਕਰਨਾ। ਸੋ ਇੱਥੇ ਮੈਂ ਇਹ ਕਹਿਣਾ ਚਾਹਾਂਗਾ ਕਿ ਜੇਕਰ ਅਸੀਂ ਅਪੀਲ ਕਰਨੀ ਜਾਣਦੇ ਹਾਂ ਤਾਂ ਮੌਕਾ ਆਉਣ ਤੇ ਨੱਥ ਵੀ ਪਾ ਦਿਆਂਗੇ। ਸੋ ਸਭ ਨੂੰ ਬੇਨਤੀ ਆ ਕਿ ਸ਼ਾਂਤੀ ਨਾਲ ਰਹੋ, ਆਪਣੀ ਜ਼ਿੰਦਗੀ ਜੀਓ ਤੇ ਦੂਜੇ ਨੂੰ ਜਿਉਣ ਦਿਓ। ਇਤਿਹਾਸ ਜੋ ਹੈ ਉਹ ਲਿਖਿਆ ਹੀ ਪਿਆ, ਉਹਨੂੰ ਕੋਈ ਬਦਲ ਨਹੀਂ ਸਕਦਾ। ਧੰਨਵਾਦ।